ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਜੀ, ਹੁਣ ਮੀਂਹ ਸਾਰੇ ਪੰਜਾਬ ਦੇ ਵਿੱਚ ਜਿਹੜੀ ਮੀਂਹ ਪਿਆ ਏ, ਭਾਰੀ ਵੀ ਪਿਆ, ਹਵਾ ਵੀ ਚੱਲੀ ਹੈ, ਤੇਜ਼ ਚੱਲੀ ਹੈ। ਤੇ ਹੁਣ ਜਿਹੜੀ ਆਪਾਂ ਨੂੰ ਝੋਨੇ 'ਤੇ ਆਪਾਂ ਨੂੰ ਸੁੰਡੀ ਦੀ ਸਪਰੇਅ ਕਰਨੀ ਚਾਹੀਦੀ ਹੈ ਜਾਂ ਫਿਰ ਨਹੀਂ? ਹੁਣ ਕਿੰਨੇ ਦਿਨ ਜਿਹੜਾ ਸੁੰਡੀ ਤੋਂ ਆਪਾਂ ਨੂੰ ਝੋਨੇ 'ਤੇ ਆਪਾਂ ਨੂੰ ਰਾਹਤ ਮਿਲ ਸਕਦੀ ਹੈ, ਜਿਹੜਾ ਅਟੈਕ ਹੁਣ ਦੁਬਾਰਾ ਕਦੋਂ ਸ਼ੁਰੂ ਹੋਊਗਾ? ਤੇ ਹੁਣ ਜਿਹੜੇ ਕਿਸਾਨ ਭਰਾਵਾਂ ਨੇ ਸਪਰੇਅ ਕੀਤੀ ਸੀ ਝੋਨੇ 'ਤੇ, ਤੇ ਉਹ ਤੋਂ ਬਾਅਦ ਜਿਹੜਾ ਮੀਂਹ ਪੈ ਗਿਆ, ਮੀਂਹ ਕਰਕੇ ਜਿਹੜੀ ਹੁਣ ਦਵਾਈ ਹੈ ਉਹ ਅਸਰ ਕਰੂਗੀ ਜਾਂ ਫਿਰ ਨਹੀਂ? ਤੇ ਇੱਕ ਝੋਨੇ ਦੇ ਵਿੱਚ ਜਿਹੜਾ ਹੁਣ BLV ਜਿਹੜਾ ਉਹਦਾ ਹਮਲਾ ਸ਼ੁਰੂ ਹੈ, ਉਹਦੀਆਂ ਨਿਸ਼ਾਨੀਆਂ ਕੀ ਨੇ, ਆਪਾਂ ਇਸ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਤੁਹਾਨੂੰ ਅੱਜ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਪਹਿਲਾ ਨੰਬਰ ਤਾਂ ਹੁਣ ਆਪਾਂ ਨੂੰ ਮੀਂਹ ਤੋਂ ਬਾਅਦ ਸਪਰੇਅ ਕਰੀਏ ਜਾਂ ਫਿਰ ਨਾ ਕਰੀਏ। ਜਿਹੜਾ ਹੁਣ ਝੋਨੇ ਦੇ ਵਿੱਚ ਸੁੰਡੀ ਦਾ ਅਟੈਕ, ਪੱਤਾ ਲਪੇਟ ਹੋ ਗਈ, ਗੋਭ ਦੀ ਸੁੰਡੀ ਦਾ ਅਟੈਕ ਤੁਹਾਡੇ ਝੋਨੇ ਦੇ ਵਿੱਚ ਜੇ ਹੈਗਾ ਸੀ, ਉਹ ਜਿਹੜਾ ਹੁਣ ਖਤਮ ਹੋ ਗਿਆ। 1% ਵੀ ਜਿਹੜੀ ਸੁੰਡੀ ਆ ਉਹ ਖੇਤ ਦੇ ਵਿੱਚ ਆਪਣੇ ਝੋਨੇ ਦੇ ਵਿੱਚ ਨਹੀਂ ਰਹੀ, ਕਿਉਂਕਿ ਮੀਂਹ ਵੀ ਬਹੁਤ ਪਿਆ ਤੇ ਹਵਾ ਵੀ ਚੱਲੀ ਹੈ। ਇਸ ਕਰਕੇ ਜਿਹੜੇ ਆਂਡੇ ਤੇ ਉਹ ਵੀ ਖਤਮ ਹੋ ਗਏ ਨੇ ਤੇ ਸੁੰਡੀ ਵੀ ਖਤਮ ਹੋ ਗਈ ਹੈ। ਇਸ ਕਰਕੇ ਆਪਾਂ ਨੂੰ ਜਿਹੜੀ ਹੁਣ ਸੁੰਡੀ ਵਾਲੀ ਸਪਰੇਅ ਹੈ ਕਰਨੇ ਦੀ ਕੋਈ ਵੀ ਜ਼ਰੂਰਤ ਨਹੀਂ। ਹੁਣ ਜਿਹੜਾ ਆਪਾਂ ਨੂੰ ਇੱਕ ਹਫ਼ਤੇ ਤੋਂ ਲੈ ਕੇ 8 ਤੋਂ 10 ਦਿਨ ਆਪਾਂ ਨੂੰ ਝੋਨੇ ਦੇ ਵਿੱਚ ਸੁੰਡੀ ਦੀ ਸਪਰੇਅ ਕਰਨ ਦੀ ਜ਼ਰੂਰਤ ਹੈਗੀ ਨਹੀਂ। ਆਪਣੇ ਖੇਤ ਦੇ ਵਿੱਚ ਤੁਸੀਂ ਦੇਖੋ, ਜੇ ਸੁੰਡੀ ਦਾ ਅਟੈਕ ਤੁਹਾਨੂੰ ਦਿਖ ਰਿਹਾ ਏ ਵੀ ਸਾਡੇ ਖੇਤ ਦੇ ਵਿੱਚ ਸੁੰਡੀ ਹੈਗੀ ਹੈ, ਫਿਰ ਤੁਸੀਂ ਸਪਰੇਅ ਕਰ ਸਕਦੇ ਹੋ। ਵੈਸੇ ਹੁਣ ਮੀਂਹ ਕਰਕੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਮੀਂਹ ਪਿਆ, ਇਸ ਕਰਕੇ ਜਿਹੜੀ ਆਪਾਂ ਨੂੰ ਸੁੰਡੀ ਦੀ ਸਪਰੇਅ ਕਰਨੇ ਦੀ ਬਿਲਕੁਲ ਵੀ ਜ਼ਰੂਰਤ ਹੈਗੀ ਨਹੀਂ। ਤੇ ਦੂਜੀ ਗੱਲ, ਜਿਹੜੀ ਹੁਣ ਸਪਰੇਅ ਆਪਾਂ ਝੋਨੇ 'ਤੇ ਕਰਦੇ ਆ ਅਤੇ ਬਾਅਦ ਦੇ ਵਿੱਚ ਜੇ ਮੀਂਹ ਪੈ ਗਿਆ 2 ਘੰਟੇ ਬਾਅਦ, 3 ਘੰਟੇ ਬਾਅਦ, ਜਿਹੜੀ ਦਵਾਈ ਹੈ ਉਹ ਅਸਰ ਕਰੂਗੀ ਜਾਂ ਫਿਰ ਨਹੀਂ? ਜੇ ਹੁਣ ਤੁਸੀਂ ਵੀ ਸਪਰੇਅ ਕੀਤੀ ਸੀ, ਉੱਪਰ ਤੋਂ ਮੀਂਹ ਪੈ ਗਿਆ, ਪਹਿਲਾ ਨੰਬਰ ਤਾਂ ਕੋਈ ਵੀ ਇਹੋ ਜਿਹੀ ਦਵਾ ਨਹੀਂ ਗੀ ਜਿਹੜੀ 2 ਤੋਂ 3 ਘੰਟਿਆਂ ਦੇ ਵਿੱਚ ਅਸਰ ਕਰ ਸਕੇ। ਜੇ ਆਪਾਂ ਨੇ ਪੂਰਾ 100% ਰਿਜ਼ਲਟ ਲੈਣਾ ਤਾਂ 8 ਤੋਂ ਲੈ ਕੇ 10 ਤੋਂ ਲੈ ਕੇ 12 ਘੰਟੇ ਜਿਹੜੇ ਸਪਰੇਅ ਕਰਨ ਤੋਂ ਬਾਅਦ ਲੰਘਣੇ ਚਾਹੀਦੇ। ਅਤੇ ਅਗਲੀ ਗੱਲ, ਜੇ ਤਾਂ ਮੀਂਹ ਭਾਰੀ ਪਿਆ ਫਿਰ ਆਪਣਾ ਨੁਕਸਾਨ ਹੋਊਗਾ। ਜੇ ਮੀਂਹ ਥੋੜ੍ਹਾ ਪਿਆ ਵੀ ਧਰਤੀ ਜਿਉ ਗਿੱਲੀ ਹੋਈ ਹੈ, ਬੂੰਦਾ ਬਾਂਦੀ ਹੋਈ ਹੈ, ਉਹਦੇ ਨਾਲ ਆਪਣਾ ਕੋਈ ਵੀ ਨੁਕਸਾਨ ਨਹੀਂ ਹੋਇਆ, ਸਗੋਂ ਤੇ ਜਿਹੜੀ ਦਵਾ ਏ ਉਹ ਬੂਟੇ ਦੇ ਥੱਲੇ ਤੱਕ ਪਹੁੰਚ ਗਈ, ਉਹਦਾ ਆਪਾਂ ਨੂੰ ਫਾਇਦਾ ਹੋਇਆ, ਦਵਾ ਆਪਣੀ ਬਿਲਕੁਲ ਵੀ ਖਰਾਬ ਨਹੀਂ ਜਾਊਗੀ। ਜੇ ਮੀਂਹ ਭਾਰੀ ਪਊਗਾ ਫਿਰ ਜਿਹੜੀ ਦਵਾਈ ਹੈ ਧੋਤੀ ਜਾਂਦੀ ਹੈ। ਜੇ ਆਪਾਂ ਨੇ ਸਟਿੱਕਰ ਪਾਇਆ ਵਿੱਚ ਦਵਾਈ ਦੇ, ਉਹਦਾ ਵੀ ਆਪਾਂ ਨੂੰ ਫਾਇਦਾ, ਫਿਰ ਜਿਹੜਾ ਆਪਾਂ ਨੂੰ 70 ਤੋਂ 80% ਜਿਹੜਾ ਰਿਜ਼ਲਟ ਦਵਾਈ ਦਾ ਮਿਲ ਸਕਦਾ ਹੈ।
ਦੁਬਾਰਾ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਨਹੀਂ। ਜੇ ਤੁਹਾਡੇ ਤੇਲੇ ਦਾ ਅਟੈਕ ਹੈਗਾ ਸੀ ਜਾਂ ਫੰਗਸ ਦਾ ਅਟੈਕ ਹੈਗਾ ਸੀ, ਪਹਿਲਾਂ ਉਹਨੂੰ ਦੇਖੋ। ਜੇ ਤੁਹਾਡੇ ਖੇਤ ਦੇ ਵਿੱਚ ਤੇਲਾ ਖਤਮ ਹੋ ਗਿਆ, ਫਿਰ ਮਤਲਬ ਦਵਾਈ ਨੇ ਕੰਮ ਕੀਤਾ ਏ। ਜੇ ਫੰਗਸ ਵੀ ਦੂਰ ਹੋ ਗਈ, ਅਟੈਕ ਵਧਿਆ ਨਹੀਂ ਘਟ ਗਿਆ, ਫਿਰ ਮਤਲਬ ਦਵਾਈ ਨੇ ਅਸਰ ਕੀਤਾ ਏ। ਇਹ ਜਿਹੜੀ ਆਪਾਂ ਗੱਲਾਂ ਦਾ ਧਿਆਨ ਰੱਖਣਾ, ਐਵੇਂ ਦੁਬਾਰੇ ਦੁਬਾਰੇ ਸਪਰੇਹਾਂ ਨਾ ਕਰੀ ਜਾਓ। ਪਹਿਲਾਂ ਉਸ ਚੀਜ਼ ਨੂੰ ਦੇਖੋ ਵੀ ਆਪਾਂ ਨੂੰ ਰਿਜ਼ਲਟ ਮਿਲਿਆ ਏ ਜਾਂ ਫਿਰ ਨਹੀਂ। ਅਤੇ ਹੁਣ ਜਿਹੜੀ BLV ਜਿਹੜਾ ਰੋਗ ਆ, ਉਹਦਾ ਜਿਹੜਾ ਹਮਲਾ ਸ਼ੁਰੂ ਹੈ ਝੋਨੇ ਦੇ ਵਿੱਚ, ਇਹ ਜਿਹੜਾ ਸਭ ਤੋਂ ਵੱਡਾ, ਕਿਉਂਕਿ ਇਹਦੀ ਕੋਈ ਵੀ ਦਵਾ ਵੀ ਨਹੀਂ ਹੈਗੀ, ਆਪਾਂ ਕੋਈ ਵੀ ਸਪਰੇਅ ਜਿਹੜੀ ਇਹਨੂੰ ਰੋਕਣ ਦੇ ਲਈ ਨਹੀਂ ਬਣੀ। ਇੱਕ ਸਪਰੇਅ ਹੈਗੀ ਹੈ, ਉਹ ਸਾਰਿਆਂ ਨੂੰ ਪਤਾ ਹੀ, ਉਹ ਆਪਾਂ ਕਰ ਸਕਦੇ ਹਾਂ। ਅਲੱਗ ਤੋਂ ਆਪਾਂ ਵੀਡੀਓ ਵੀ ਬਣਾ ਦੂਗੇ, ਕਮੈਂਟ 'ਚ ਆਪਾਂ ਨੂੰ ਦੱਸ ਦਿਓ ਵੀ ਵੀਡੀਓ ਬਣਾਈਏ ਜਾਂ ਫਿਰ ਨਹੀਂ। ਇਹ ਜਿਹੜੇ ਪੱਤੇ ਹੁੰਦੇ ਨੇ, ਪੱਤੇ ਜਿਹੜੇ ਨੋਕਾਂ ਤੋਂ ਲੈ ਕੇ ਥੱਲੇ ਤੋਂ ਲੈ ਕੇ ਉੱਪਰ ਤੱਕ ਪੀਲੇ ਪੈਣ ਲੱਗ ਜਾਂਦੇ ਆ। ਇੱਕ ਗੱਲ ਐਵੇਂ ਹੈ, ਖੇਤ ਦੇ ਵਿੱਚ ਦੇਖੇ ਕਰੋ, ਆਲੇ ਦੁਆਲੇ ਘੁੰਮ ਕੇ ਨਾ ਦੇਖੇ ਕਰੋ, ਕਿਉਂਕਿ ਆਲੇ ਦੁਆਲੇ ਕਈ ਵਾਰ ਆਪਾਂ ਰਾਉਂਡ ਅਪ ਸਪਰੇਅ ਕਰਦੇ, ਉਹਦੇ ਨਾਲ ਪੱਤੇ ਸੁੱਕ ਜਾਂਦੇ ਆ। ਖੇਤ ਦੇ ਵਿੱਚ ਦੇਖੋ, ਜਿਹੜਾ ਤੁਹਾਨੂੰ ਬੂਟਾ ਮਤਲਬ ਪੀਲਾ ਜਿਹਾ ਬੂਟਾ ਦਿਖੂਗਾ, ਉਹ ਬੂਟੇ ਦੇ ਸਾਰੇ ਪੱਤੇ ਪੀਲੇ ਹੋਣਗੇ। ਜਿਹੜਾ ਪੀਲਾ ਬੂਟਾ ਤੁਹਾਨੂੰ ਦਿਖੂਗਾ, ਉਹਨੂੰ ਜਿਹੜਾ BLV ਰੋਗ ਆਪਾਂ ਕਹਿ ਸਕਦੇ ਹਾਂ, ਮਤਲਬ ਉਹਨੂੰ BLV ਰੋਗ ਆਇਆ। ਮੈਂ ਤੁਹਾਨੂੰ ਇੱਕ ਬੂਟਾ ਦਿਖਾ ਵੀ ਦਿੰਦਾ, ਦੇਖ ਲਓ। ਇਹ ਬੂਟਾ ਛੋਟਾ ਵੀ ਰਹਿ ਗਿਆ ਅਤੇ ਇਹ ਬੂਟੇ ਨੂੰ ਜਿਹੜਾ BLV ਰੋਗ ਨੇ ਹਮਲਾ ਸ਼ੁਰੂ ਕੀਤਾ। ਇਹਦਾ ਇਲਾਜ ਸਿਰਫ ਇਹੀ ਹੈ ਵੀ ਪਾਣੀ ਘੱਟ ਰੱਖੋ, ਬਹੁਤਾ ਪਾਣੀ ਖੜ੍ਹਾ ਕੇ ਨਾ ਰੱਖੋ, ਕਿਉਂਕਿ ਜੇ ਆਪਾਂ ਵੱਧ ਨਮੀ ਰੱਖਾਂਗੇ ਤਾਂ ਜਿਹੜਾ ਇਹ ਰੋਗ ਹਮਲਾ ਵੱਧ ਕਰਦਾ ਹੈ। ਇਹੀ ਇਹਦਾ ਇੱਕ ਹੱਲ ਹੈ। ਬਾਕੀ ਜਿਹੜੀ ਸਪਰੇਅ ਉਹ ਵੀ ਆਪਾਂ ਕਰ ਸਕਦੇ ਹਾਂ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।